ਜਪਜੀ ਸਾਹਿਬ ਦੀ ਪੰਜਵੀਂ ਪੌੜੀ ਜਦੋਂ ਆਪਾਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਸਿਫਤ ਕਿਹਦੀ ਕਰਨੀ ਹੈ? ਫਿਰ ਉੱਥੇ ਗੱਲ ਕੀਤੀ ਸਿਫਤ ਉਸ ਦੀ ਕਰਨੀ ਹੈ ਜਿਹੜਾ ਥਾਪਿਆ ਨਾ ਜਾਏ, ਕੀਤਾ ਨਾ ਹੋਏ। ਬਾਰ-ਬਾਰ ਜਦੋਂ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਨ ਦੀ ਗੱਲ ਕੀਤੀ ਗਈ ਤੇ ਰੱਬ ਦੇ ਗੁਣਾਂ ਦਾ ਜ਼ਿਕਰ ਹੋਇਆ, ਕਹਿਣ ਲੱਗੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਬਣਾਇਆ ਨਹੀਂ ਜਾ ਸਕਦਾ, ਉਹਨੂੰ ਪੈਦਾ ਨਹੀਂ ਕੀਤਾ ਜਾ ਸਕਦਾ, ਉਹਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸਾਹਿਬ ਕਹਿੰਦੇ ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਉਹਨੂੰ ਬਣਾਉਣ ਵਾਲਾ ਉਹ ਖੁਦ ਆਪ ਹੈ, ਉਹਨੂੰ ਕਿਸੇ ਨੇ ਨਹੀਂ ਬਣਾਇਆ। ਫਿਰ ਅਗਲੀ ਗੱਲ ਕੀ ਕੀਤੀ? ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ੍ਹਾਂ ਨੇ ਐਸੇ ਅਕਾਲ ਪੁਰਖ ਪਰਮਾਤਮਾ ਨੂੰ ਸੇਵਿਆ ਹੈ, ਉਹਦੀ ਸਿਫਤ ਸਲਾਹ ਕੀਤੀ ਹੈ, ਉਹਨਾਂ ਨੂੰ ਮਾਣ ਮਿਲਿਆ ਜੀ, ਉਹ ਇੱਜ਼ਤ ਪੱਤ ਵਾਲੇ ਬਣ ਗਏ। ਜਿਨ ਸੇਵਿਆ ਤਿਨ ਪਾਇਆ ਮਾਨ। ਫਿਰ ਕਹਿੰਦੇ ਆ ਜਿਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਦੇ ਵਿੱਚੋਂ ਇੰਨਾ ਮਾਣ ਸਨਮਾਨ ਮਿਲਦੇ, ਇੰਨੀ ਵਡਿਆਈ ਮਿਲਦੀ ਹੈ, ਫਿਰ ਹਰੇਕ ਇਨਸਾਨ ਦਾ ਫਰਜ਼ ਬਣਦਾ ਕਿ ਆਪਣੇ ਜੀਵਨ ਦੇ ਵਿੱਚ ਉਸ ਪਰਮਾਤਮਾ ਦੀ ਵਡਿਆਈ ਕਰੇ, ਉਹਦੀ ਬੰਦਗੀ ਕਰੇ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਐਸੇ ਅਕਾਲ ਪੁਰਖ ਪਰਮਾਤਮਾ ਨੂੰ ਹਮੇਸ਼ਾ ਗਾਉਣਾ ਚਾਹੀਦਾ ਹੈ। ਫਿਰ ਅਗਲੀ ਗੱਲ ਕੀਤੀ ਗਾਉਣਾ ਕਿਵੇਂ ਹੈ? ਗਾਵੀਏ ਸੁਣੀਏ ਮਨ ਰਖੀਏ ਭਾਉ। ਕਹਿਣ ਲੱਗੇ ਇਸ ਤਰੀਕੇ ਦੇ ਨਾਲ ਉਸ ਨੂੰ ਗਾ, ਆਪਣੇ ਮਨ ਦੇ ਅੰਦਰ ਪ੍ਰੇਮ ਪੈਦਾ ਕਰ, ਤੇ ਪ੍ਰੇਮ ਪੈਦਾ ਕਰਕੇ ਆਪਣੀ ਰਸਨਾ ਰਾਹੀਂ ਉਹਦੀ ਸਿਫਤ ਦੇ ਬੋਲ ਬੋਲ ਤੇ ਆਪਣੇ ਕੰਨਾਂ ਰਾਹੀਂ ਆਪਣੇ ਜੀਵਨ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸੁਣਿਆ ਕਰ। ਗਾਵੀਏ ਸੁਣੀਏ ਮਨ ਰਖੀਏ ਭਾਉ, ਫਿਰ ਕੀ ਹੋਵੇਗਾ? ਸਤਿਗੁਰੂ ਇੱਥੇ ਦਾਅਵਾ ਕਰਦੇ ਆ ਜੀ, ਜਿਨ੍ਹਾਂ ਜਿਨ੍ਹਾਂ ਇਨਸਾਨਾਂ ਨੇ ਵੀ ਪ੍ਰੇਮ ਦੇ ਨਾਲ ਆਪਣੀ ਰਸਨਾ ਰਾਹੀਂ ਅਕਾਲ ਪੁਰਖ ਪਰਮਾਤਮਾ ਨੂੰ ਗਾਵਿਆ ਹੈ, ਉਹਨੂੰ ਚੇਤੇ ਕੀਤਾ ਤੇ ਆਪਣੇ ਕੰਨਾਂ ਦੇ ਨਾਲ ਉਹਦੀ ਸਿਫਤ ਨੂੰ ਸੁਣਿਆ ਹੈ, ਉਹ ਆਪਣੀ ਜ਼ਿੰਦਗੀ ਦੇ ਅੰਦਰ ਦੁੱਖਾਂ ਦਾ ਖਾਤਮਾ ਕਰ ਲੈਂਦੇ ਆ ਤੇ ਆਪਣੇ ਹਿਰਦੇ ਦੇ ਵਿੱਚ ਸੁੱਖ ਟਿਕਾ ਲੈਂਦੇ ਆ। ਗਾਵੀਏ ਸੁਣੀਏ ਮਨ ਰਖੀਏ ਭਾਉ। ਫਿਰ ਆਖਿਆ ਦੁੱਖ ਪਰਹਰ ਸੁੱਖ ਘਰ ਲੈ ਜਾਏ। ਫਿਰ ਅੱਗੇ ਬੜੀ ਵੱਡੀ ਗੱਲ ਕੀਤੀ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ।
ਕਹਿਣ ਲੱਗੇ ਗੁਰੂ ਦੀ ਰਾਹੀਂ ਮਨੁੱਖ ਨੂੰ ਇਹ ਸਮਝ ਪੈ ਜਾਂਦੀ ਹੈ ਕਿ ਉਹ ਪਰਮਾਤਮਾ ਦਾ ਨਾਮ ਕੀ ਹੈ। ਨਾਦ ਸ਼ਬਦ ਦਾ ਅਰਥ ਨਾਮ, ਭਾਵ ਕਿ ਨਾਦ ਦਾ ਅਰਥ ਹੈ ਸ਼ਬਦ, ਸ਼ਬਦ ਤੋਂ ਅੱਗੇ ਨਾਮ ਦੀ ਵਿਆਖਿਆ ਕੀਤੀ ਜਾਂਦੀ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ, ਵੇਦੰ ਸ਼ਬਦ ਦਾ ਅਰਥ ਹੈ ਗਿਆਨ। ਕਹਿਣ ਲੱਗੇ ਗੁਰੂ ਦੇ ਰਾਹੀਂ ਬੰਦੇ ਨੂੰ ਨਾਮ ਦੀ ਸਮਝ ਪੈਂਦੀ ਹੈ, ਗੁਰੂ ਦੇ ਰਾਹੀਂ ਬੰਦੇ ਨੂੰ ਗਿਆਨ ਦੀ ਸਮਝ ਪੈਂਦੀ ਹੈ ਕਿ ਅਸਲ ਸੱਚ ਦਾ ਗਿਆਨ ਕੀ ਹੈ ਤੇ ਸਮਝ ਕੀ ਪੈਂਦੀ ਹੈ। ਗੁਰਮੁਖ ਰਹਿਆ ਸਮਾਈ, ਤੇ ਗੁਰੂ ਦੀ ਰਾਹੀਂ ਇਹ ਪਤਾ ਲੱਗ ਜਾਂਦੇ ਕਿ ਅਕਾਲ ਪੁਰਖ ਪਰਮਾਤਮਾ ਹਰ ਥਾਂ ਮੌਜੂਦ ਹੈ, ਜ਼ਰਰੇ ਜ਼ਰਰੇ ਦੇ ਵਿੱਚ ਰਮਿਆ ਹੋਇਆ ਹੈ। ਫਿਰ ਅੱਗੇ ਗੱਲ ਕੀਤੀ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਲੋਕ ਸ਼ਿਵ ਜੀ ਨੂੰ ਮੰਨਦੇ ਹੋਣਗੇ, ਲੋਕ ਬ੍ਰਹਮਾ ਨੂੰ ਮੰਨਦੇ ਹੋਣਗੇ, ਲੋਕ ਪਾਰਵਤੀ ਨੂੰ ਮਾਈ ਮੰਨਦੇ ਹੋਣਗੇ, ਲੋਕ ਗੋਰਖ ਨੂੰ ਮੰਨਦੇ ਹੋਣਗੇ, ਪਰ ਸਾਡੇ ਵਾਸਤੇ ਸਾਰਾ ਕੁਝ ਸਾਡਾ ਗੁਰੂ ਹੀ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਫਿਰ ਅਗਲੀ ਗੱਲ ਕੀਤੀ, ਕਹਿਣ ਲੱਗੇ ਹੁਣ ਗੁਰੂ ਨੇ ਸਮਝਾ ਦਿੱਤਾ ਹੈ, ਇਹ ਗਿਆਨ ਦਿੱਤਾ ਹੈ, ਇਹ ਸਮਝ ਦਿੱਤੀ ਹੈ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਦੇ ਨਾਲ, ਉਹਦੇ ਗੁਣਾਂ ਨੂੰ ਆਪਣੇ ਕੰਨਾਂ ਦੇ ਨਾਲ ਸੁਣਨ ਦੇ ਨਾਲ ਸੁੱਖ ਤਾਂ ਮਿਲ ਸਕਦਾ ਹੈ, ਪਰ ਕੋਈ ਇਹ ਦਾਅਵਾ ਕਰਕੇ ਕਵੇ ਕਿ ਪਰਮਾਤਮਾ ਦੇ ਸਾਰੇ ਗੁਣਾਂ ਦਾ ਮੈਂ ਅੰਤ ਪਾ ਦੇਵਾਂਗਾ, ਇਹ ਕਦੇ ਸੰਭਵ ਨਹੀਂ। ਜੇ ਹੋ ਜਾਣਾ, ਜੇਕਰ ਮੈਂ ਜਾਣ ਵੀ ਲਵਾਂ, ਇਹ ਗਿਆਨ ਵੀ ਮੇਰੇ ਕੋਲ ਆ ਜਾਵੇ, ਆਖਾਂ ਨਹੀਂ ਤਾਂ ਮੈਂ ਕਹਿ ਨਹੀਂ ਸਕਦਾ, ਕਿਉਂਕਿ ਮੇਰੇ ਕੋਲ ਐਸੇ ਸ਼ਬਦ ਹੀ ਨਹੀਂ ਜਿਨ੍ਹਾਂ ਸ਼ਬਦਾਂ ਦੀ ਵਰਤੋਂ ਕਰਕੇ ਸੰਪੂਰਨ ਰੱਬੀ ਹੁਕਮ ਨੂੰ ਬਿਆਨ ਕਰ ਦਿੱਤਾ ਜਾਵੇ, ਉਹਨੂੰ ਸੰਪੂਰਨ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤਾ ਜਾਵੇ ਇਸ ਵਿਚਾਰ ਨੂੰ। ਫਿਰ ਕਹਿ ਦਿੱਤਾ ਜੇ ਹੋ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ। ਫਿਰ ਅਖੀਰ ਦੇ ਵਿੱਚ ਆਖਿਆ ਗੁਰਾ ਇੱਕ ਦੇ ਬੁਝਾਈ। ਸਤਿਗੁਰੂ ਤੁਹਾਡੇ ਦਰ ਦੇ ਉੱਪਰ ਇੱਕ ਬੇਨਤੀ ਹੈ, ਕਿਰਪਾ ਕਰੋ ਮੇਰੀ ਜ਼ਿੰਦਗੀ ਦੇ ਅੰਦਰ ਇਹ ਸਮਝ ਦਿਓ, ਮੈਨੂੰ ਇਹ ਭਰੋਸਾ ਬਣ ਜਾਵੇ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ, ਰੋਜੀ ਦੇਣ ਵਾਲਾ, ਉਹਨਾਂ ਦੀ ਪ੍ਰਤਪਾਲਣਾ ਕਰਨ ਵਾਲਾ ਇੱਕੋ ਇੱਕ ਦਾਤਾ ਹੈ। ਐਸਾ ਅਕਾਲ ਪੁਰਖ ਪਰਮਾਤਮਾ ਇੱਕ ਨਿਮਖ ਜਿੰਨੇ ਸਮੇਂ ਵਾਸਤੇ ਵੀ ਮੈਨੂੰ ਭੁੱਲੇ ਨਾ।